ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਵਾਉਣਾ ਚਾਹੁੰਦੇ ਹੋ ਤਾਂ ਸਾਨੂੰ 2-4 ਮਿੰਟ ਦੀ ਵੀਡੀਓ ਬਣਾ ਕੇ ਜਾਂ 5-7 ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਦੇਖ ਸਕਦੇ ਹੋ Punjab 930 combine ਵਿਕਾਊ ਹੈਗੀ, ਬਿਲਕੁਲ ਸਾਫ਼, ਬਿਲਕੁਲ ਨਵੀਂ ਕੰਡੀਸ਼ਨ 'ਚ ਮਸ਼ੀਨ ਆ, 2012 ਮਾਡਲ ਆ। ਕੰਡੀਸ਼ਨ ਦੇਖ ਸਕਦੇ ਹੋ, ਕੈਬਨ ਦੀ, ਬੰਪਰ ਦੀ ਕੰਡੀਸ਼ਨ ਦੇਖ ਹੀ ਸਕਦੇ ਹੋ ਤੁਸੀਂ। ਪੰਜਾਬ ਨੰਬਰ ਮਸ਼ੀਨ ਹੈ ਜੀ। 6,30,000 ਰੁਪਏ ਦੀ ਡਿਮਾਂਡ ਹੈਗੀ। ਠੀਕ ਹੈ ਜੀ, ਲਾਲ ਹੀਨੋ ਇੰਜਨ ਆ ਮਸ਼ੀਨ ਦਾ। ਏਰੀਆ ਤਰਨ ਤਾਰਨ ਆ ਜਿੱਥੇ ਮਸ਼ੀਨ ਖੜੀ ਹੈਗੀ। ਬਾਕੀ ਫੀਡਰ ਫੱਟੀਆਂ ਦੀ ਕੰਡੀਸ਼ਨ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਕਿ ਵਧੀਆ ਸਾਫ਼ ਪਈ ਹੈ। ਸਾਰੀ ਮਸ਼ੀਨ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਖੜੀ ਹੈ। ਬਾਕੀ ਵੀਡੀਓ ਨੂੰ ਜਿੱਥੇ ਵੀ ਤੁਸੀਂ ਦੇਖ ਰਹੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ 'ਚ, ਗਰੁੱਪਾਂ 'ਚ ਸ਼ੇਅਰ ਕਰ ਦਿਓ ਜੀ ਵੀਡੀਓ ਨੂੰ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਸਾਰੀ। ਸਾਈਡਾਂ ਤੋਂ ਸ਼ੀਲਡਾਂ ਵਗੈਰਾ ਦੇਖ ਸਕਦੇ ਹੋ, ਆਊਟਰ ਪਾਈਪ ਦੀ ਕੰਡੀਸ਼ਨ, ਬਰਮ ਬਾਡੀ ਪੱਖਾ ਦੇਖ ਸਕਦੇ ਹੋ, ਪੂਛ ਦੀ ਕੰਡੀਸ਼ਨ, ਪੌੜੀ ਦੀ ਕੰਡੀਸ਼ਨ, ਟਾਇਰਾਂ ਵਗੈਰਾ ਦੀ ਕੰਡੀਸ਼ਨ ਸਾਰੀ ਬਿਲਕੁਲ ਓਕੇ ਆ। ਬਾਕੀ ਕਿਸੇ ਵੀ ਵੀਰ ਨੇ ਮਸ਼ੀਨ ਦੇ ਬਾਰੇ ਗੱਲਬਾਤ ਕਰਨੀ ਹੈ ਜਾਂ ਮਸ਼ੀਨ ਦੇ ਬਾਰੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਬਾਈ ਦਾ। ਉੱਥੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਗੱਲਬਾਤ ਕਰਨੀ ਹੈ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ, ਜ਼ਰੂਰ ਕਰ ਦਿਓ ਜੀ। ਦੂਜੀ ਸਾਈਡ ਤੋਂ ਸ਼ੀਲਡਾਂ ਬਿਲਕੁਲ ਸਾਫ਼ ਆ, ਟੂਲ ਬਾਕਸ ਵਗੈਰਾ ਸਾਰਾ ਓਕੇ ਆ। ਟਾਇਰਾਂ ਦੀ ਕੰਡੀਸ਼ਨ, ਹਿੱਸੇ ਵਗੈਰਾ, ਬੈਲਟਾਂ, ਪੁਲੀਆਂ, ਗਰਾਰੀਆਂ ਦੀ ਕੰਡੀਸ਼ਨ ਵਗੈਰਾ ਸਾਰੀ ਬਿਲਕੁਲ ਓਕੇ ਆ। ਡਿਸਕ੍ਰਿਪਸ਼ਨ 'ਚੋਂ ਨੰਬਰ ਮਿਲ ਜੂ, ਉੱਥੋਂ ਨੰਬਰ ਲੈ ਕੇ ਗੱਲਬਾਤ ਕਰ ਸਕਦੇ ਹੋ। ਹਿੱਸੇ ਦੀ ਕੰਡੀਸ਼ਨ ਦੇਖ ਸਕਦੇ ਹੋ, ਜੈਕ, ਟਾਈ ਰਾਡ, ਸਪਿੰਡਲ ਵਗੈਰਾ ਸਾਰੇ ਵਧੀਆ ਸਾਫ਼ ਪਏ ਆ। ਤਰਨ ਤਾਰਨ ਏਰੀਆ ਹੈਗਾ ਜਿੱਥੇ ਮਸ਼ੀਨ ਖੜੀ ਹੈਗੀ। 6,30,000 ਦੀ ਬਾਈ ਹੋਰਾਂ ਦੀ ਡਿਮਾਂਡ ਹੈ ਜੀ। ਪੰਜਾਬ ਨੰਬਰ ਹੈ ਜੀ ਮਸ਼ੀਨ। ਬਾਕੀ ਡਿਸਕ੍ਰਿਪਸ਼ਨ 'ਚ ਨੰਬਰ ਲੈ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਕਰਨੀ ਆ। ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣਾ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।